ਹੁਣ ਸੈਕਟਰੀ ਸਾਹਿਬ, ਮੈਂ ਬਹੁਤ ਦੁਖੀ ਹਾਂ।
ਕੀ ਗੱਲ ਹੋ ਗਈ?
ਕੀ ਦੱਸਾਂ, ਸਾਰਾ ਕੁਝ ਮੇਰੇ ਉੱਤੇ ਹੋਇਆ ਪਿਆ। ਉਧਰ ਪਿੰਡ ਦਾ ਸਰਪੰਚ, ਉਹਨੇ ਬੁਰਾ ਹਾਲ ਕਰਕੇ ਸਾਡਾ ਜੀ। ਫਿਰ ਘਰ ਦੇ ਹਾਲਾਤ।
ਹਾਂਜੀ, ਦੱਸੋ ਕੀ ਦੱਸ ਰਹੇ?
ਬਾਈ ਜੀ, ਖੁੱਲ ਕੇ ਦੱਸੋ ਕੀ ਗੱਲ ਹੈ, ਕੀ ਬਾਤ ਹੈ। ਜੇ ਤੁਸੀਂ ਗੱਲਬਾਤ ਦੱਸੋਗੇ ਨਹੀਂ ਸਾਨੂੰ ਤੇ ਸਾਨੂੰ ਕਿਵੇਂ ਪਤਾ ਲੱਗੂਗਾ? ਤੁਸੀਂ ਸਹੀ ਜਗ੍ਹਾ ਤੇ ਆਏ ਹੋ ਤੇ ਤੁਹਾਡੀ ਗੱਲ ਦਾ ਪੂਰਾ ਹੱਲ ਕੱਢਾਂਗੇ ਅਸੀਂ।
ਕੀ ਦੱਸਾਂ ਸੈਕਟਰੀ ਸਾਹਿਬ, ਮਨ ਬਹੁਤ ਦੁਖੀ ਹੈ। 2 ਸਾਲ ਪਹਿਲਾਂ ਕੁੜੀ ਦਾ ਵਿਆਹ ਕੀਤਾ ਸੀ ਕਰਜ਼ਾ ਚੱਕ ਕੇ। ਹੁਣ ਕੁੜੀ ਵਾਲੇ ਹੋਰ ਮੰਗ ਕਰਦੇ ਪੈਸੇ ਦੀ। ਹੁਣ ਮੈਂ ਕਿੱਥੋਂ ਲਿਆਵਾਂ ਪੈਸੇ? ਮੈਂ ਤਾਂ ਪਹਿਲੇ ਇੰਨਾ ਕਰਜ਼ਾਈ ਹੋਇਆ ਪਿਆ। ਮੈਂ ਸਰਪੰਚ ਕੋਲੇ ਵੀ ਗਿਆ ਸੀ ਆਹ ਮਸਲੇ 'ਚ, ਪਰ ਸਰਪੰਚ ਨੇ ਵੀ ਕੋਈ ਮੇਰੀ ਗੱਲ ਨਹੀਂ ਸੁਣੀ। ਲਾਲਚੀ ਬੰਦਾ ਉਹ। ਮੈਂ ਬਹੁਤ ਦੁਖੀ ਹਾਂ ਸੈਕਟਰੀ ਸਾਹਿਬ, ਤੁਹਾਡੇ ਤੋਂ ਆਸ ਲੈ ਕੇ ਆਇਆ।
ਬਾਈ ਜੀ, ਮਨ ਨਾ ਭਰੋ, ਬੰਦਾ ਬੰਦੇ ਦਾ ਦਾਰੂ ਹੁੰਦਾ ਹੈ। ਤੁਸੀਂ ਖੁੱਲ ਕੇ ਦੱਸੋ ਕੀ ਗੱਲ ਹੈ, ਫੇਰ ਹੀ ਆਪਾਂ ਮਸਲੇ ਦਾ ਹੱਲ ਕਰਾਂਗੇ। ਜੇ ਤੁਸੀਂ ਹਾਈ ਮੂੰਹ ਸਿੱਟ ਕੇ ਬਹਿ ਗਏ ਤੇ ਫਿਰ ਸਾਨੂੰ ਕੀ ਪਤਾ ਲੱਗੂ ਕੀ ਪ੍ਰੋਬਲਮ ਹੈ, ਕੀ ਨਹੀਂ ਹੈ। ਅਸੀਂ ਤੁਹਾਡੇ ਨਾਲ ਆ ਬਾਈ ਜੀ, ਤੁਸੀਂ ਕੋਈ ਗੱਲ ਨਹੀਂ, ਹੌਸਲਾ ਨਾ ਹਾਰੋ।
ਸੈਕਟਰੀ ਸਾਹਿਬ, ਤੁਹਾਨੂੰ ਮੈਂ ਦੱਸਦਾ ਸੱਚੀ ਕਹਾਣੀ। ਅਸਲ 'ਚ ਮੈਂ ਹੋ ਗਿਆ ਸੀ ਕਰਜ਼ਾਈ। ਵੋਟਾਂ ਦੇ ਟਾਈਮ ਵੇਲੇ ਸਰਬਸੰਮਤੀ ਨਾਲ ਪਿੰਡ ਵਾਲੇ ਮੈਨੂੰ ਸਰਪੰਚ ਬਣਾਉਣਾ ਚਾਹੁੰਦੇ ਸੀ, ਪਰ ਹੋਣ ਵਾਲਾ ਸਰਪੰਚ ਮੇਰੇ ਘਰੇ 50,000 ਰੁਪਏ ਲੈ ਕੇ ਆ ਗਿਆ। ਕਹਿੰਦਾ ਵੀ ਤੂੰ ਆ ਚੱਕ 50,000 ਰੁਪਇਆ ਤੇ ਤੂੰ ਬੈਠ ਜਾ। ਮੇਰੇ ਹੱਕ 'ਚ ਵੋਟ ਭੁਗਤਾਈ। ਮੈਨੂੰ ਸੀ ਪੈਸੇ ਦੀ ਲੋੜ, ਮੈਂ ਕੀ ਕਰਦਾ, ਮੈਂ ਉਹਦਾ 50,000 ਰੁਪਏ ਲੈ ਲਿਆ।
ਅੱਛਾ।
ਬਸ ਆਹ ਗਲਤੀ ਹੋਈ ਹੈ ਮੈਥੋਂ।
ਬਾਈ ਜੀ, ਐਦੂ ਵੱਡੀ ਗਲਤੀ ਕਿਹੜੀ ਹੋਣੀ ਹੈ? ਤੁਸੀਂ ਤਾਂ ਸਭ ਤੋਂ ਵੱਡੀ ਗਲਤੀ ਕੀਤੀ ਹੈ, ਜਿਹੜੇ ਸਾਡੇ ਆਪ ਦੇ ਹੱਕ ਅਸੀਂ ਦੂਸਰੇ ਨੂੰ ਦੇਤੇ, ਤੇ ਤੁਹਾਨੂੰ ਇਹ ਲੋੜ ਕੀ ਸੀਗੀ ਇਹ ਕੰਮ ਕਰਨ ਦੀ? ਤਾਂ ਹੀ ਤਾਂ ਅੱਜ ਤੁਸੀਂ ਭੁਗਤਦੇ ਹੋ, ਤਾਂ ਹੀ ਤਾਂ ਤੁਹਾਡੀ ਸਰਪੰਚ ਨੇ ਨਹੀਂ ਸੁਣੀ। ਜੇ ਤੁਸੀਂ ਨਾ ਵਿਕੇ ਹੁੰਦੇ ਵੋਟ ਪਿੱਛੇ ਤੇ ਅੱਜ ਤੁਹਾਡੇ ਨਾਲ ਆਹ ਹਾਦਸਾ ਨਹੀਂ ਹੋਣਾ ਸੀਗਾ।
ਬਿਲਕੁਲ ਸਹੀ ਗੱਲ ਹੈ।
ਕਿਉਂ ਸੈਕਟਰੀ ਸਾਹਿਬ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ।
ਮੈਂ ਮੀਤ ਨਾਲ ਸਹਿਮਤ ਹਾਂ ਦੀਪ ਸਿੰਘ ਕਿ ਜਿਹੜੀ ਆਹ ਗਲਤੀ ਕੀਤੀ ਹੈ ਨਾ, ਇਹ ਬਹੁਤ ਵੱਡੀ ਗਲਤੀ ਹੈ।
ਹਾਂ, ਬਹੁਤ ਵੱਡੀ ਗਲਤੀ ਕੀਤੀ ਹੈ।
ਠੀਕ ਹੈ? ਜਦੋਂ ਆਪਾਂ ਗੁਨਾਹਗਾਰਾਂ ਨੂੰ ਗੁਨਾਹ ਕਰਨ ਦਾ ਮੌਕਾ ਦੇਵਾਂਗੇ ਤਾਂ ਉਹਨਾਂ ਨੇ ਤਾਂ ਫਾਇਦਾ ਉਠਾਉਣਾ ਹੀ ਹੈ। ਠੀਕ ਨਾ?
ਹਾਂ, ਸਹੀ ਗੱਲ ਹੈ।
ਤੇ ਨਾਲੇ ਜਿਹੜਾ ਉਹ ਬੰਦਾ ਸਰਪੰਚ ਜਿਹੜਾ ਹੁਣ ਬਣਿਆ ਹੈ, ਮੈਂ ਜਾਣਦਾ ਉਹਨੂੰ।
ਹਾਂ।
ਮੈਨੂੰ ਪਤਾ ਹੈ ਉਹ ਅਯਾਸ਼ ਕਿਸਮ ਦਾ ਬੰਦਾ ਹੈ।
ਹਾਂ।
ਠੀਕ ਹੈ ਨਾ? ਪਰ ਫਿਰ ਵੀ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਠੀਕ ਹੈ? ਤੇ ਮੈਂ ਦੇਖਦਾ ਮੀਤ ਫਿਰ ਕੱਲ ਨੂੰ।
ਹਾਂਜੀ ਹਾਂਜੀ।
ਮੈਂ ਜਾ ਕੇ ਤੇ ਸਰਪੰਚ ਨਾਲ ਕਰਦਾ ਗੱਲਬਾਤ ਵੀ ਭਾਈ ਤੂੰ ਕਿਉਂ ਨਹੀਂ ਗੱਲ ਸੁਣਦਾ? ਜੇ ਮੰਨ ਲਓ ਗਰੀਬ ਬੰਦੇ ਨੂੰ ਮਜਬੂਰੀ 'ਚ ਲੋੜ ਪੈ ਗਈ ਹੈ, ਤੂੰ ਮਤਲਬ ਕਿ ਪੈਸਿਆਂ ਨਾਲ ਥੋੜਾ ਤੂੰ ਕੰਮ ਕਰੇਗਾ ਲੋਕਾਂ ਦੇ, ਤੇਰਾ ਫਰਜ਼ ਬਣਦਾ।
ਹਾਂ, ਉਹੀ ਤਾਂ ਹੈ। ਹਾਂ, ਤੁਸੀਂ ਚਿੰਤਾ ਨਾ ਕਰੋ ਬਾਈ ਜੀ, ਅਸੀਂ ਤੁਹਾਡੇ ਨਾਲ ਹੈ। ਕਿਉਂ ਸੈਕਟਰੀ ਸਾਹਿਬ?
ਬਿਲਕੁਲ ਬਿਲਕੁਲ।
ਤੁਸੀਂ ਹੁਣ ਆਏ ਕਰੋ, ਤੁਸੀਂ ਸਰਪੰਚ ਕੋਲੇ ਜਾ ਕੇ ਆਓ, ਫੇਰ ਆਪਾਂ ਨੂੰ ਕੋਈ ਗੱਲ ਰਾਹ ਮਿਲੂਗੀ।
ਕੋਈ ਗੱਲ ਨਹੀਂ, ਮੈਂ ਸਵੇਰੇ ਜਾਣਾ ਉਹਦੇ ਕੋਲੇ ਤੇ ਗੱਲ ਕਰਦਾ, ਜੋ ਵੀ ਹੱਲ ਹੋਇਆ।
ਹਾਂ।
ਤੁਸੀਂ ਦੀਪ ਸਿੰਘ ਫਿਕਰ ਨਾ ਕਰੋ ਜਮਾ ਵੀ, ਠੀਕ ਹੈ ਨਾ? ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਠੀਕ ਹੈ ਨਾ? ਮੈਂ ਉਹਦੇ ਨਾਲ ਗੱਲ ਕਰਦਾ, ਜੋ ਵੀ ਬਣਦਾ ਹੋਇਆ ਮੈਂ ਪੂਰੀ ਵਾਹ ਲਾ ਦਿਆਂਗਾ। ਤੇ ਤੁਸੀਂ ਠੀਕ ਹੈ ਬਈ, ਤੁਸੀਂ ਘਰ ਜਾਓ ਬੇਫਿਕਰ ਹੋ।
ਚੰਗਾ ਜੀ। ਠੀਕ ਹੈ ਸੈਕਟਰੀ ਸਾਹਿਬ।
ਸਤਿ ਸ਼੍ਰੀ ਅਕਾਲ।
ਸੈਕਟਰੀ ਸਾਹਿਬ, ਆਪਾਂ ਇਸ ਬੰਦੇ ਦਾ ਕੰਮ ਕਰਨਾ ਹੈ। ਵਿਚਾਰਾ ਬਾਲਾ ਹੀ ਦੁਖੀ ਸੀ, ਮੈਨੂੰ ਤਾਂ ਬਾਲਾ ਤਰਸ ਆਇਆ ਵਿਚਾਰੇ ਤੇ।
ਤੇਰੀ ਗੱਲ ਬਿਲਕੁਲ ਸਹੀ ਹੈ ਮੀਤਾ। ਮੈਂ ਸਵੇਰੇ ਜਾ ਕੇ ਸਰਪੰਚ ਨਾਲ ਗੱਲ ਕਰਦਾ ਤੇ ਜੋ ਵੀ ਬਣਦਾ ਹੋਇਆ ਮੈਂ ਪੂਰੀ ਕੋਸ਼ਿਸ਼ ਕਰਾਂਗਾ ਇਸ ਧੀ ਧਿਆਣੀ ਦਾ ਮਸਲਾ ਹੱਲ ਕਰਾਂ।
ਹਾਂ, ਚਲ ਠੀਕ ਹੈ, ਫਿਰ ਮੈਂ ਜਾਨੀ ਆ ਤੇ ਚਾਹ ਬਣਾ ਕੇ ਹੋਰ।
ਐਕਸ਼ਨ।